Punjab ਕਾਂਗਰਸ 'ਚ ਫਿਰ ਤੋਂ ਨਵਾਂ ਵਿਵਾਦ ਹੁੰਦਾ ਦਿਖਾਈ ਦੇ ਰਿਹਾ ਹੈ। ਕਾਂਗਰਸ ਛੱਡ ਆਮ ਆਦਮੀ ਪਾਰਟੀ 'ਚ ਗਏ dalvir goldy ਹੁਣ ਫਿਰ ਤੋਂ ਕਾਂਗਰਸ ਲਈ ਪ੍ਰਚਾਰ ਕਰ ਰਹੇ ਨੇ। ਗੋਲਡੀ raja warring ਦੇ ਪਤਨੀ amrita warring ਲਈ ਗਿੱਦੜਬਾਹਾ 'ਚ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਗੋਲਡੀ ਦੀ raja warring ਨਾਲ ਚੋਣ ਪ੍ਰਚਾਰ ਕਰਦੇ ਦੌਰਾਨ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਗੋਲਡੀ ਖੁਦ ਵੀ ਘਰ ਘਰ ਜਾ amrita warring ਲਈ ਪ੍ਰਚਾਰ ਕਰਦੇ ਦਿਖੇ। ਹਾਲਾਂਕਿ ਇਸ ਤੇ ਹੀ ਐਲਓਪੀ partap Singh bajwa ਨੇ ਬਿਨਾਂ ਨਾਂ ਲਏ ਬਿਆਨ ਦਿੰਦੇ raja warring ਨੂੰ ਵੀ ਨਸੀਹਤ ਦਿੰਦੇ ਕਿਹਾ ਕਿ ਉਹਨਾਂ ਦੀ ਮਰਜ਼ੀ ਖਿਲਾਫ ਕੋਈ ਵੀ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ।
ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਫਿਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ। ਤੇ ਰਾਜਕੁਮਾਰ ਚੱਬੇਵਾਲ ਜਿਹੜਾ, ਇਹਨੂੰ ਅੰਡਰ ਨੋ ਸਰਕਮਸਟੈਂਸਸ ਮੈਂ ਜ਼ੁਬਾਨ ਦੇ ਕੇ ਚੱਲਿਆ, ਇਹਨੂੰ ਅਸੀਂ ਪਾਰਟੀ ਵਿੱਚ ਸ਼ਾਮਲ ਕਰਾਂਗੇ। ਇਸ ਕਿਸਮ ਦੇ ਗੱਦਾਰਾਂ ਵਾਸਤੇ ਜਗ੍ਹਾ ਨਹੀਂ। ਭੁੱਲ ਭੁਲੇਖੇ ਹੁੰਦੇ ਪਾਰਟੀਆਂ 'ਚ, ਲੋੜ ਪੈਂਦੀ ਕਈ ਵਾਰ, ਬਟ ਜਿਸ ਆਦਮੀ ਨੇ ਇੱਥੋਂ ਤੱਕ ਨੁਕਸਾਨ ਕੀਤਾ, he will not come back into the party. ਇਹ ਮੈਂ ਤੁਹਾਨੂੰ ਆਪਣੀ ਜ਼ੁਬਾਨ ਦੇ ਕੇ ਜਾਣਾ। ਪਹਿਲੇ ਤੇ ਆਪਾਂ ਗੱਲ ਇੱਥੇ ਆ।
ਗੋਲਡੀ ਦੇ ਕਾਂਗਰਸ 'ਚ ਸ਼ਾਮਲ ਹੋਣ ਦੀ ਹਜੇ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ, ਪਰ ਇਸ ਵਿਚਾਲੇ ਹੁਣ raja warring ਨਾਲ ਗੋਲਡੀ ਦੀ ਸਾਹਮਣੇ ਆਈਆਂ ਤਸਵੀਰਾਂ ਤੇ ਗੋਲਡੀ ਦਾ amrita warring ਲਈ ਪ੍ਰਚਾਰ ਕਰਨਾ ਕਾਂਗਰਸ ਪਾਰਟੀ 'ਚ ਵਿਵਾਦ ਦਾ ਵਿਸ਼ਾ ਬਣ ਗਿਆ ਹੈ ਤੇ ਬਿਨਾਂ ਨਾਂ ਲਏ ਇੱਕ ਦੂਜੇ ਤੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਕਾਂਗਰਸ 'ਚ ਗੋਲਡੀ ਦੀ ਵਾਪਸੀ ਹੁੰਦੀ ਹੈ ਜਾਂ ਆਪਸੀ ਕਲੇਸ਼ ਵੱਧਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ punjab tak।